ਭਗਤਾਂ ਕੀ ਤ੍ਰਿਲੋਚਨ।
ਲਾਸੀ ਬਾਣੀ ਭਗਤਾਂ ਕੀ ਤ੍ਰਿਲੋਚਨ।
ਇੱਕ ਓੰਕਾਰ
ਓੰਕਾਰ
ਸਤਿਗੁਰ ਪ੍ਰਸਾਦ।
ਸਤਿਗੁਰ ਪ੍ਰਸਾਦ।
ਇਹ ਭਗਤ ਤ੍ਰਿਲੋਚਨ ਜੀ ਦੇ ਸ਼ਬਦ ਆ ਗਏ ਨੇ ਜੀ ਅੱਗੇ। ਇਹ ਜਿਹੜੇ ਨੇ ਵੈਸੇ ਬਾਹਰ ਸਰੀਰਕ ਤੌਰ ਤੇ ਜੇ ਇਹਨਾਂ ਦਾ ਜ਼ਿਕਰ ਕਰੀਏ ਤਾਂ ਇਹ ਬ੍ਰਾਹਮਣ ਕੁਲ ਦੇ ਨਾਲ ਸੰਬੰਧਿਤ ਨੇ, ਪਰ ਇਹਨਾਂ ਨੇ ਪਰਮਾਰਥ ਦੇ ਅਸਲ ਗਿਆਨ ਨੂੰ ਜਿਹੜਾ ਹਾਸਲ ਕੀਤਾ ਤੇ ਇਸ ਕਰਕੇ ਇਹਨਾਂ ਦੇ ਬੋਲ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ, ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਸ ਪਾਵਨ ਬਾਣੀ ਦੇ ਅੰਦਰ ਅੰਕਿਤ ਕੀਤੇ ਨੇ। ਤੇ ਇਹਦੇ ਅੰਦਰ ਭਗਤ ਜੀ ਕੁਝ ਉਦਾਹਰਣਾਂ ਦੇ ਰਹੇ ਨੇ, ਕਹਿਣ ਲੱਗੇ ਜੇ ਤੇਰੇ ਜੀਵਨ ਦੇ ਵਿੱਚ ਕੁਝ ਸੰਕਟ ਆਇਆ ਹੋਇਆ ਹੈ ਨਾ, ਐਵੇਂ ਪ੍ਰਮਾਤਮਾ ਨੂੰ ਦੋਸ਼ ਨਾ ਦੇ, ਇਹ ਆਪਣੇ ਹੀ ਕੁਝ ਕੀਤੇ ਹੋਏ ਪਿਛਲੇ ਕਰਮਾਂ ਦਾ ਫਲ ਹੈ ਜਿਹੜਾ ਕਿ ਭੋਗਣਾ ਹੀ ਪੈਂਦਾ ਹੈ, ਤੇ ਇਸ ਕਰਕੇ ਪ੍ਰਮਾਤਮਾ ਨੂੰ ਦੋਸ਼ ਨਾ ਦੇ। ਨਾਰਾਇਣ ਨਿੰਦਸਿ ਕਾਇ ਭੂਲੀ ਗਵਾਰੀ,
ਨਾਰਾਇਣ ਨਿੰਦਸਿ ਕਾਇ ਭੂਲੀ ਗਵਾਰੀ।
ਦੁਕ੍ਰਿਤ ਸੁਕ੍ਰਿਤ ਥਾਰੋ ਕਰਮ ਰੀ।
ਦੁਕ੍ਰਿਤ ਸੁਕ੍ਰਿਤ ਥਾਰੋ ਕਰਮ ਰੀ।
ਰਹਾਉ। ਨਾਰਾਇਣ ਨੂੰ ਕਿਉਂ ਨਿੰਦਦੀ ਪਈ ਹੈ? ਇਹ ਭੋਲੇ ਗਵਾਰੀ ਮੂਰਖ ਇਸਤਰੀਏ, ਯਾਨੀ ਕਿ ਜੀਵ ਆਤਮਾ, ਦੁਕ੍ਰਿਤ ਸੁਕ੍ਰਿਤ ਚੰਗੇ ਅਤੇ ਮਾੜੇ ਕੰਮ ਜਿਹੜੇ ਇਹ ਤੇਰੇ ਆਪਣੇ ਕੀਤੇ ਹੋਏ ਕਰਮ ਨੇ। ਅੱਗੇ ਉਦਾਹਰਣਾਂ ਦੇ ਰਹੇ ਨੇ ਕੁਝ। ਰਹਾਉ। ਸੰਕਰਾ ਮਸਤਕ ਬਸਤਾ,
ਸੰਕਰਾ ਮਸਤਕ ਬਸਤਾ।
ਸੁਰਸਰੀ ਇਸਨਾਨ ਰੇ।
ਸੁਰਸਰੀ ਇਸਨਾਨ ਰੇ।
ਕੁਲ ਜਨ ਮਧੇ ਮਿਲਿਓ ਸਾਰੰਗ ਪਾਨ ਰੇ।
ਜਨ ਮਧੇ ਮਿਲਿਓ ਸਾਰੰਗ ਪਾਨ ਰੇ।
ਕਰਮ ਕਰ ਕਲੰਕ ਮਫੀਟਸਰੀ।
ਕਰਮ ਕਰ ਕਲੰਕ ਮਫੀਟਸਰੀ।
ਹਾਂਜੀ, ਇੱਥੇ ਚੰਦਰਮਾ ਦਾ ਜ਼ਿਕਰ ਹੈ, ਕਹਿੰਦੇ ਕਿ ਸੰਕਰਾ ਮਸਤਕ ਬਸਤਾ, ਉਹ ਚੰਦਰਮਾ ਜਿਹੜਾ ਸ਼ਿਵ ਦੇ ਮੱਥੇ ਦੇ ਉੱਤੇ ਨਿਵਾਸ ਕਰਦਾ ਹੈ। ਆਪਾਂ ਵੇਖਦੇ ਹਾਂ ਕਿ ਸਨਾਤਨ ਮਤ ਦੇ ਵਿਚਾਰ ਮੁਤਾਬਕ ਜਿਹੜਾ ਹੈ ਚੰਦਰਮਾ, ਉਹ ਮਸਤਕ ਦੇ ਉੱਤੇ, ਯਾਨੀ ਕਿ ਉਹਦੇ ਜੂੜੇ ਦੇ ਉੱਤੇ ਸ਼ਿਵ ਜੀ ਦੇ ਲਗਾਇਆ ਜਾਂਦਾ ਹੈ। ਕਹਿੰਦੇ ਸੁਰਸਰੀ ਇਸ਼ਨਾਨ ਰੇ, ਸ਼ੰਕਰ ਦੇ ਮਸਤਕ ਤੇ ਰਹਿੰਦਾ ਹੈ ਤੇ ਗੰਗਾ ਦੇ ਵਿੱਚ ਨਿਤ ਹੀ ਇਸ਼ਨਾਨ ਕਰਦਾ ਹੈ, ਜਿੱਥੇ ਮੰਨਿਆ ਜਾਂਦਾ ਕਿ ਗੰਗਾ ਦੇ ਵਿੱਚ ਇਸ਼ਨਾਨ ਕੀਤਿਆਂ ਪਾਪ ਜਿਹੜੇ ਨੇ ਉਹ ਖਤਮ ਹੋ ਜਾਂਦੇ ਨੇ। ਕਹਿਣਗੇ ਤੇ ਰੋਜ਼ ਹੀ ਇਸ਼ਨਾਨ ਕਰਦਾ ਹੈ। ਕੁਲ ਜਨ ਮਧੇ ਮਿਲਿਓ ਸਾਰੰਗ ਪਾਨ ਰੇ। ਦੂਜਾ ਕਹਿਣਗੇ ਉਹ ਇੰਨਾ ਕੁ ਵੱਡੇ ਭਾਗਾਂ ਵਾਲਾ ਹੈ ਕਿ ਉਹਦੇ ਕੁਲ ਦੇ ਵਿੱਚ ਅੱਗੇ ਜਾ ਕਰਕੇ ਸਾਰੰਗ ਪਾਨ ਯਾਨੀ ਕਿ ਸ੍ਰੀ ਕ੍ਰਿਸ਼ਨ ਜੀ ਜਿਹੜੇ ਨੇ ਉਹ ਅਵਤਾਰ ਧਾਰਨ ਕਰਦੇ ਨੇ। ਉਹਨਾਂ ਨੂੰ ਸੂਰਯਵੰਸ਼ੀ ਕਿਹਾ ਜਾਂਦਾ ਹੈ, ਚੰਦਰਵੰਸ਼ੀ, ਖਿਮਾ ਕਰਨਾ, ਚੰਦਰਵੰਸ਼ੀ ਕਿਹਾ ਜਾਂਦਾ ਹੈ ਕਿ ਚੰਦਰਮਾ ਦੇ ਵੰਸ਼ ਵਿੱਚ ਹੀ ਅੱਗੇ ਜਾ ਕਰਕੇ ਸ੍ਰੀ ਕ੍ਰਿਸ਼ਨ ਜੀ ਦਾ ਅਵਤਾਰ ਹੁੰਦਾ ਹੈ। ਪਰ ਕਹਿੰਦੇ ਕਰਮ ਕਰ ਕਲੰਕ ਮਫੀਟਸਰੀ, ਪਰ ਉਹਦੇ ਕਰਮਾਂ ਦੇ ਕਰਕੇ ਜਿਹੜਾ ਕਲੰਕ ਉਸ ਚੰਦਰਮਾ ਤੇ ਲੱਗਿਆ ਸੀ, ਉਹ ਲੱਗਿਆ ਹੀ ਰਿਹਾ, ਉਹ ਮਿਟਿਆ ਨਹੀਂ। ਉਹ ਕਲੰਕ ਦਾ ਜ਼ਿਕਰ ਕੀ ਹੈ ਜੀ? ਉਹ ਗੁਰਬਾਣੀ ਦੇ ਅੰਦਰ ਵੀ ਉਦਾਹਰਨ ਆਏਗੀ ਕਿ ਜਿਹੜਾ ਗੌਤਮ ਸੀ ਉਹ ਇੱਕ ਰਿਸ਼ੀ ਸੀ ਤੇ ਉਹਦੀ ਇਸਤਰੀ ਸੀ ਅਹਿਲਿਆ, ਜਿਹੜੀ ਕਿ ਪੱਥਰ ਬਣ ਜਾਂਦੀ ਹੈ ਤੇ ਸ੍ਰੀ ਰਾਮ ਜੀ ਦੇ ਛੋਹ ਦੇ ਨਾਲ ਮੁੜ ਕੇ ਦੁਬਾਰਾ ਉਹ ਸੁਰਜੀਤ ਹੁੰਦੀ ਹੈ, ਔਰਤ ਬਣਦੀ ਹੈ। ਤੇ ਉਹਦੇ ਵਿੱਚ ਉਹਨਾਂ ਦਾ ਜਿਹੜਾ ਇਤਿਹਾਸ ਉਹ ਇਹੀ ਹੈ ਕਿ ਜਿਹੜਾ ਇੰਦਰ ਸੀ ਉਹ ਗੌਤਮ ਤਪੇ ਦੀ ਇਸਤਰੀ ਦੇ ਉੱਤੇ ਭ੍ਰਮਿਤ ਹੋ ਜਾਂਦਾ ਹੈ, ਲੁਭਾਇਮਾਨ ਹੋ ਜਾਂਦਾ ਤੇ ਉਹ ਛਲ ਕਰਕੇ ਉਸ ਦੇ ਨਾਲ ਸੰਗ ਕਰਦਾ ਤੇ ਇਹਦੇ ਵਿੱਚ ਜਿਹੜਾ ਉਹਦਾ ਸਾਥ ਦਿੰਦਾ ਉਹ ਚੰਦਰਮਾ ਦਿੰਦਾ। ਚੰਦਰਮਾ ਮੁਰਗਾ ਬਣ ਕੇ ਜਿਹੜਾ ਹੈ ਉਹ ਅੱਧੀ ਰਾਤ ਨੂੰ ਬਾਂਗ ਦੇ ਦਿੰਦਾ ਹੈ, ਜਿਹਦੇ ਭੁਲੇਖੇ ਦੇ ਵਿੱਚ ਜਾ ਕਰਕੇ ਤੇ ਗੌਤਮ ਤਪਾ ਜਿਹੜਾ ਹੈ ਉਹ ਅੱਧੀ ਰਾਤ ਨੂੰ ਹੀ ਆਪਣਾ ਘਰ ਛੱਡ ਕੇ ਤੇ ਬਾਹਰ ਇਸ਼ਨਾਨ ਕਰਨ ਦੇ ਲਈ ਚਲਾ ਜਾਂਦਾ ਹੈ। ਤੇ ਜਦੋਂ ਉਹਨੂੰ ਪਤਾ ਲੱਗਦਾ ਹੈ ਕਿ ਮੇਰੇ ਠੱਗਿਆ ਗਿਆ ਹਾਂ, ਮੇਰੇ ਨਾਲ ਧੋਖਾ ਹੋਇਆ, ਉਹ ਵਾਪਸ ਆਉਂਦਾ ਹੈ। ਤੇ ਫਿਰ ਉਹਨਾਂ ਦੀ ਵਿਚਾਰ ਦੇ ਮੁਤਾਬਕ ਜੋ ਇਤਿਹਾਸ ਹੈ ਉਹਨਾਂ ਦਾ, ਕਿ ਉਹ ਆਪਣਾ ਜਿਹੜਾ ਗਿੱਲਾ ਤੌਲੀਆ ਹੈ ਉਹ ਉਸ ਮੁਰਗੇ ਦੇ ਮਾਰਦਾ ਜਿਹੜਾ ਕਿ ਬਾਂਗ ਦੇ ਰਿਹਾ ਸੀ, ਜੋ ਕਿ ਅਸਲ ਵਿੱਚ ਚੰਦਰਮਾ ਹੀ ਬਣਿਆ ਹੋਇਆ ਸੀ। ਤੇ ਉਹਦੇ ਉਹ ਪਰਨੇ ਦੇ ਜਿਹੜਾ ਦਾਗ ਉਹਦੇ ਉੱਤੇ ਪੈ ਜਾਂਦਾ ਤੇ ਉਹ ਦਾਗ ਹਮੇਸ਼ਾ ਹੀ ਚੰਦਰਮਾ ਦੇ ਉੱਤੇ ਲੱਗਾ ਰਿਹਾ। ਉਹ ਉਹਨਾਂ ਦੀ ਆਪਣੀ ਵਿਚਾਰ ਹੈ ਜੀ, ਮੈਂ ਫਿਰ ਦੁਹਰਾ ਦਿਆਂ, ਜੋ ਉਹਨਾਂ ਦੇ ਇਤਿਹਾਸ ਦੇ ਮੁਤਾਬਕ ਹੈ। ਉਹ ਇੱਥੇ ਕੇਵਲ ਉਦਾਹਰਨ ਭਗਤ ਤ੍ਰਿਲੋਚਨ ਜੀ ਨੇ ਲਿਆ ਹੋਇਆ ਹੈ। ਕਹਿਣ ਲੱਗੇ ਉਹ ਇੰਨਾ ਉਹਦਾ ਵੱਡਾ ਭਾਗ ਸ਼ੰਕਰ ਦੇ ਸ਼ਿਵ ਜੀ ਦੇ ਮੱਥੇ ਤੇ ਹੈ, ਰੋਜ਼ ਗੰਗਾ ਦੇ ਵਿੱਚ ਇਸ਼ਨਾਨ ਕਰਦਾ ਹੈ, ਉਹਦੇ ਕੁਲ ਦੇ ਵਿੱਚ ਸ੍ਰੀ ਕ੍ਰਿਸ਼ਨ ਜੀ ਭਗਵਾਨ ਪੈਦਾ ਹੁੰਦੇ ਨੇ, ਪਰ ਕਹਿੰਦੇ ਫਿਰ ਵੀ ਉਹਦਾ ਕਲੰਕ ਜਿਹੜਾ ਹੈ ਉਹ ਮਿਟਿਆ ਨਹੀਂ, ਜਿਹੜਾ ਉਹਨੇ ਗੁਨਾਹ ਕੀਤਾ ਹੋਇਆ ਸੀ। ਵਿਸ਼ਵ ਕਾ ਦੀਪਕ ਸੁਆਮੀ ਤਾ ਚੇਰੇ ਸਵਾਰਥੀ,
ਸਾਰਾ ਦੀਪਕ ਸੁਆਮੀ ਤਾ ਚੇਰੇ ਸਵਾਰਥੀ।
ਪੰਖੀ ਰਾਏ ਗਰੁੜ ਤਾਚੇ ਬਾਂਧਵਾ,
ਪੰਖੀ ਰਾਏ ਗਰੁੜ ਤਾਚੇ ਬਾਂਧਵਾ।
ਕਰਮ ਕਰ ਅਰੁਣ ਪਿੰਗੁਲਾਰੀ।
ਕਰਮ ਕਰ ਅਰੁਣ ਪਿੰਗਲਾਰੀ।
ਹਾਂਜੀ, ਇੱਥੇ ਜ਼ਿਕਰ ਕੀਤਾ ਗਿਆ ਹੈ ਅਰੁਣ ਦਾ ਕਿ ਇਹ ਅਰੁਣ ਇੱਕ ਦੇਵਤਾ ਹੈ। ਮਾਨੋ ਵਿਸ਼ਵ ਕਾ ਦੀਪਕ ਸੁਆਮੀ, ਕਹਿਣ ਲੱਗੇ ਜਿਹੜਾ ਵਿਸ਼ਵ ਦਾ ਦੀਪਕ ਹੈ, ਯਾਨੀ ਕਿ ਸੂਰਜ ਸਾਰੇ ਵਿਸ਼ਵ ਨੂੰ ਪ੍ਰਕਾਸ਼ ਕਰਨ ਵਾਲਾ ਹੈ, ਉਹ ਉਸ ਅਰੁਣ ਦਾ ਸੁਆਮੀ ਹੈ। ਸਾਰੇ ਵਿਸ਼ਵ ਨੂੰ ਪ੍ਰਕਾਸ਼ ਕਰਨ ਵਾਲਾ ਸੂਰਜ ਉਹਦਾ ਸੁਆਮੀ ਹੈ। ਤਾਚੇ ਰੇ ਸਵਾਰਥੀ, ਤੇ ਨਾਲ ਹੀ ਕਹਿਣ ਲੱਗੇ ਉਸ ਸੂਰਜ ਦੇ ਰਥ ਨੂੰ ਚਲਾਉਣ ਵਾਲਾ ਹੈ ਇਹ ਅਰੁਣ। ਤੇ ਪੰਖੀ ਰਾਏ ਗਰੁੜ ਤਾਚੇ ਬਾਂਧਵਾ, ਤੇ ਸ੍ਰੀ ਵਿਸ਼ਨੂੰ ਜੀ ਜਿਹੜੇ ਨੇ ਉਹਨਾਂ ਦਾ ਜਿਹੜਾ ਵਾਹਨ ਹੈ ਗਰੁੜ, ਉਹ ਇਸ ਅਰੁਣ ਦਾ ਭਰਾ ਹੈ। ਕਹਿਣ ਲੱਗੇ ਇੰਨਾ ਇਹਦਾ ਮਤਲਬ ਜੀਵਨ ਜਿਹੜਾ ਮੰਨੀਏ ਤੇ ਭਾਗਾਂ ਵਾਲਾ ਹੈ ਕਿ ਸੂਰਜ ਦਾ ਇਹ ਸਾਰਥੀ ਹੈ, ਰਥ ਚਲਾਉਣ ਵਾਲਾ ਹੈ, ਸੂਰਜ ਇਹਦਾ ਮਾਲਕ ਹੈ, ਤੇ ਜਿਹੜਾ ਸ੍ਰੀ ਵਿਸ਼ਨੂੰ ਦਾ ਵਾਹਨ ਗਰੁੜ ਹੈ ਉਹ ਇਹਦਾ ਭਰਾ ਹੈ। ਪਰ ਫਿਰ ਵੀ ਆਪਣੇ ਮਾੜੇ ਕਰਮ ਕਰਕੇ ਇਹ ਪਿੰਗਲਾ ਹੀ ਬਣਿਆ ਰਿਹਾ, ਇਹਦਾ ਉਹ ਜਿਹੜਾ ਕਰਮ ਖਤਮ ਨਹੀਂ ਹੋਇਆ। ਇਹਦੇ ਪਿੱਛੇ ਵੀ ਹੁਣ ਉਹਨਾਂ ਦੀ ਇੱਕ ਘਟਨਾ ਹੈ ਜੀ ਕਿ ਇੱਕ ਛੋਟੇ ਜਿਹੇ ਜੀਵ ਨੂੰ ਇਹ ਉਹਦੀਆਂ ਲੱਤਾਂ ਤੋੜ ਕੇ ਤੇ ਉਹਨੂੰ ਫਿਰ ਸੀਂਖ ਦੇ ਵਿੱਚ ਫਸਾ ਕਰਕੇ ਤੇ ਭਰਮਾਉਂਦਾ ਰਹਿੰਦਾ ਹੈ, ਤੇ ਉਹਦੇ ਹੀ ਇਹਨੂੰ ਦੋਸ਼ ਵਜੋਂ ਫਿਰ ਇਹ ਜਿਹੜਾ ਫਲ ਪ੍ਰਾਪਤ ਹੋਇਆ ਕਿ ਆਪ ਵੀ ਪਿੰਗਲਾ ਹੋ ਗਿਆ। ਤੇ ਇੱਥੇ ਭਗਤ ਜੀ ਉਦਾਹਰਨ ਦੇ ਰਹੇ ਨੇ, ਕਹਿਣ ਲੱਗੇ ਇੰਨੇ ਵੱਡਿਆਂ ਦੇ ਸਾਥੀ ਹੋਣ ਦੇ ਬਾਵਜੂਦ ਵੀ ਕਿਤੇ ਕਰਮਾਂ ਨੇ ਇਹਦਾ ਪਿੱਛਾ ਨਹੀਂ ਛੱਡਿਆ। ਅਨਿਕ ਪਾਤਕ ਹਰਤਾ
ਅਨਿਕ ਪਾਤਕ ਹਰਤਾ।
ਤ੍ਰਿਭਵਨ ਨਾਥ ਰੇ,
ਤ੍ਰਿਭਵਨ ਨਾਥ ਰੇ।
ਤੀਰਥ ਤੀਰਥ ਭ੍ਰਮਤਾ,
ਤੀਰਥ ਤੀਰਥ ਭ੍ਰਮਤਾ।
ਲਹੈ ਨਾ ਪਾਰ ਰੇ।
ਲਹੈ ਨਾ ਪਾਰ ਰੇ।
ਕਰਮ ਕਰ ਕਪਾਲ ਮੁਫੀਟਸ ਰੇ,
ਕਰਮ ਕਰ ਕਪਾਲ
ਹਾਂਜੀ, ਇੱਥੇ ਜ਼ਿਕਰ ਹੈ, ਕਹਿਣਗੇ ਅਨਿਕ ਪਾਤਕ ਹਰਤਾ, ਉਹ ਸ਼ਿਵ ਜਿਹੜਾ ਕਿ ਅਨੇਕਾਂ ਪਾਪਾਂ ਨੂੰ ਹਰਨ ਵਾਲਾ ਹੈ। ਤ੍ਰਿਭਵਨ ਨਾਥ ਰੀ, ਜਿਨ੍ਹਾਂ ਨੂੰ ਕਿ ਤਿੰਨ ਲੋਕਾਂ ਦਾ ਨਾਥ ਮਾਲਕ ਕਿਹਾ ਜਾਂਦਾ ਹੈ। ਉਹ ਸ਼ਿਵ ਜਿਹੜਾ ਪਾਪਾਂ ਨੂੰ, ਖੁਦ ਪਾਪਾਂ ਨੂੰ ਨਾਸ਼ ਕਰਨ ਵਾਲਾ ਹੈ ਤੇ ਤ੍ਰਿਭਵਨ ਦਾ ਨਾਥ ਹੈ। ਤੀਰਥ ਤੀਰਥ ਭ੍ਰਮਤਾ, ਕਹਿਣਗੇ ਤੀਰਥ ਤੀਰਥ ਦੇ ਉੱਤੇ, ਹਰੇਕ ਤੀਰਥ ਦੇ ਉੱਤੇ ਉਹ ਭ੍ਰਮਣ ਕਰ ਰਿਹਾ ਹੈ, ਪਰ ਉਹਦਾ ਲਹੈ ਨਾ ਪਾਰੜੀ, ਉਹਦਾ ਦੋਸ਼ ਉਹਦਾ ਫੇਰ ਵੀ ਸਾਥ ਨਹੀਂ ਛੱਡ ਰਿਹਾ। ਜਿਹੜਾ ਦੂਜਿਆਂ ਦੇ ਪਾਪ ਨਾਸ਼ ਕਰਨ ਵਾਲਾ ਹੈ, ਤ੍ਰਿਭਵਨ ਦਾ ਨਾਥ ਹੈ, ਸਾਰੇ ਤੀਰਥਾਂ ਤੇ ਉਹ ਭ੍ਰਮਣ ਕਰ ਰਿਹਾ ਹੈ, ਪਰ ਫਿਰ ਵੀ ਉਸ ਦੇ ਪਾਪ ਨੇ, ਗੁਨਾਹ ਨੇ ਉਹਦਾ ਪਾਪ ਜਿਹੜਾ ਹੈ ਉਹ ਸਾਥ ਨਹੀਂ ਛੱਡਿਆ। ਤੇ ਗੁਨਾਹ ਕੀ ਸੀ? ਕਹਿਣ ਲੱਗੇ ਸ਼ਿਵ ਜੀ ਨੇ ਜਿਹੜਾ ਇੱਕ ਕਿਸੇ ਕਾਰਨ ਕਰਕੇ ਬ੍ਰਹਮਾ ਦੇ ਸਿਰ ਦੇ ਉੱਤੇ ਹੱਥ ਮਾਰ ਕਰਕੇ ਤੇ ਉਹਨਾਂ ਦਾ ਜਿਹੜਾ ਸਿਰ ਸੀ, ਪੰਜਵਾਂ ਸਿਰ ਕਹਿ ਲਈਏ ਆਪਾਂ। ਆਪਾਂ ਦੇਖਦੇ ਹਾਂ ਬ੍ਰਹਮਾ ਜੀ ਦੇ ਚਾਰ ਸਿਰ ਨੇ ਨਾ ਚਾਰੇ ਦਿਸ਼ਾਵਾਂ ਦੇ ਵਿੱਚ, ਇੱਕ ਸਿਰ ਜਿਹੜਾ ਹੈ ਉਹ ਅਸਮਾਨ ਵਾਲੇ ਪਾਸੇ ਨੂੰ ਪੰਜਵਾਂ ਸਿਰ ਵੀ ਜਿਹੜਾ ਕੱਟਣ ਲੱਗੇ ਸਨ ਤੇ ਸ੍ਰੀ ਸ਼ਿਵ ਜੀ ਜਿਹੜੇ ਨੇ ਉਹਨਾਂ ਦੇ ਵਿਚਾਰ ਦੇ ਮੁਤਾਬਕ ਹੱਥ ਮਾਰ ਕਰਕੇ ਉਹਨਾਂ ਦੇ ਸਿਰ ਨੂੰ ਫੇਹ ਦਿੰਦੇ ਨੇ ਤੇ ਉਹੀ ਸਿਰ ਜਿਹੜਾ ਹੈ ਉਹਨਾਂ ਦੇ ਹੱਥ ਨੂੰ ਚਿਮੜ ਜਾਂਦਾ ਹੈ ਤੇ ਬ੍ਰਹਮ ਹੱਤਿਆ ਦਾ ਪਾਪ ਜਿਹੜਾ ਹੈ ਉਹ ਸ਼ਿਵ ਨੂੰ ਲੱਗ ਜਾਂਦਾ ਹੈ ਤੇ ਉਸ ਪਾਪ ਤੋਂ ਬਚਣ ਦੇ ਲਈ, ਉਤਾਰਨ ਦੇ ਲਈ ਉਹ ਫਿਰ ਸਾਰੇ ਤੀਰਥਾਂ ਤੇ ਭ੍ਰਮਣ ਕਰਦੇ ਨੇ, ਪਰ ਉਹਨਾਂ ਦਾ ਸਿਰ ਜਿਹੜਾ ਹੈ ਬ੍ਰਹਮਾ ਦਾ ਉਹਦੇ ਹੱਥ ਦੇ ਨਾਲੋਂ ਉਤਰਦਾ ਨਹੀਂ। ਅਖੀਰ ਫਿਰ ਜਿਹੜਾ ਕਪਾਲ ਮੋਚਨ ਤੀਰਥ ਹੈ ਉਹਨਾਂ ਦਾ, ਉੱਥੇ ਆ ਕਰਕੇ ਉਹਦਾ ਛੁਟਕਾਰਾ ਹੁੰਦਾ ਹੈ, ਪਰ ਉਹਨਾਂ ਨੂੰ ਉਹ ਦੋਸ਼ ਜਿਹੜਾ ਹੈ ਉਹ ਲੱਗਾ ਹੀ ਰਹਿੰਦਾ ਹੈ। ਅੰਮ੍ਰਿਤ ਸਸੀ ਧੇਨ ਲక్ష్ਮੀ ਕਲਪ ਤਰ।
ਅੰਮ੍ਰਿਤ ਸਸੀ ਧੇਨ ਲక్ష్ਮੀ ਕਲਪ ਤਰ।
ਸਿਖਰ ਸੁਨਾਗਰ ਨਦੀ ਚ ਨਾਥੰ। ਕਰਮ ਕਰ ਖਾਰ ਮਫੀਟ ਸਰੀ।
ਕਰਮ ਕਰ ਖਾਰ ਮਫੀਟ ਸਰੀ।
ਹਾਂ, ਹੁਣ ਇਹਦੇ ਵਿੱਚ ਕਹਿਣ ਲੱਗੇ ਉਹ ਸਮੁੰਦਰ ਜਿਹਦੇ ਵਿੱਚ ਅੰਮ੍ਰਿਤ ਵੀ ਨਿਕਲਿਆ, ਜਿਹਦੇ ਵਿੱਚੋਂ ਚੰਦਰਮਾ ਵੀ ਨਿਕਲਿਆ, ਕਾਮਧੇਨ ਗਊ ਵੀ ਨਿਕਲੀ, ਲਕਸ਼ਮੀ ਵੀ ਨਿਕਲੀ, ਕਲਪਤਰ ਇਹ ਬ੍ਰਿਕਸ਼ ਵੀ ਨਿਕਲਿਆ, ਇੱਕ ਸਿਖਰ ਨਾਮੀ ਘੋੜਾ ਜਿਹੜਾ ਬੜਾ ਸੁੰਦਰ ਤੇ ਕੀਮਤੀ ਸੀ ਉਹ ਵੀ ਨਿਕਲਿਆ, ਸੁਨਾਗਰ ਯਾਨੀ ਕਿ ਧਨਵੰਤਰੀ ਵੈਦ ਜਿਹੜਾ ਦੇਵਤਿਆਂ ਦਾ ਵੈਦ ਸੀ, ਡਾਕਟਰ ਸੀ, ਉਹ ਵੀ ਨਿਕਲਿਆ, ਨਦੀ ਚ ਨਾਥ ਜਿਹੜਾ ਆਪ ਨਦੀਆਂ ਦਾ ਮਾਲਕ ਵੀ ਹੈ। ਕਹਿਣ ਲੱਗੇ ਇੰਨੇ ਗੁਣ ਨੇ ਉਸ ਸਮੁੰਦਰ ਦੇ ਵਿੱਚ, ਪਰ ਕਰਮ ਕਰ ਖਾਰ ਮਫੇਟ ਸਰੀ, ਪਰ ਆਪਣੇ ਕਰਮ ਦੇ ਕਰਕੇ ਜਿਹੜਾ ਹੈ ਉਹ ਖਾਰਾ ਹੈ ਸਮੁੰਦਰ। ਇੰਨੇ ਗੁਣ ਹੋਣ ਦੇ ਬਾਵਜੂਦ, ਇੰਨਾ ਕੁਝ ਉਹਦੇ ਵਿੱਚ ਹੋਣ ਦੇ ਬਾਵਜੂਦ ਉਹ ਆਪ ਖਾਰਾ ਹੈ। ਹੁਣ ਇਹਦੇ ਵਿੱਚ ਵੀ ਉਹਨਾਂ ਦੀ ਆਪਣੀ ਇੱਕ ਇਤਿਹਾਸ ਹੈ ਜੀ। ਕਹਿਣ ਲੱਗੇ ਅਗਸਤ ਨਾਮਕ ਰਿਸ਼ੀ ਨੇ ਸਮੁੰਦਰ ਨੂੰ ਆਪਣੇ ਘਰੇ ਭੋਜਨ ਦੇ ਲਈ ਬੁਲਾਇਆ, ਬ੍ਰਹਮ ਭੋਜ ਦੇ ਲਈ। ਬਾਕੀ ਸਾਰੇ ਆਏ ਪਰ ਸਮੁੰਦਰ ਨਹੀਂ ਪਹੁੰਚਿਆ ਤੇ ਗੁੱਸੇ ਦੇ ਵਿੱਚ ਆ ਕਰਕੇ ਅਗਸਤ ਰਿਸ਼ੀ ਨੇ ਸਮੁੰਦਰ ਨੂੰ ਪੀ ਲਿਆ ਤੇ ਫਿਰ ਉਸ ਨੂੰ ਬਾਹਰ ਕੱਢ ਦਿੱਤਾ ਮਲ ਮੂਤਰ ਦੇ ਰੂਪ ਦੇ ਵਿੱਚ, ਤੇ ਉਸ ਤੋਂ ਬਾਅਦ ਸਮੁੰਦਰ ਖਾਰਾ ਹੋ ਗਿਆ। ਇਹ ਉਹਨਾਂ ਦੀ ਆਪਣੀ ਵਿਚਾਰ ਹੈ। ਕਹਿਣ ਲੱਗੇ ਉਹਨਾਂ ਨੇ ਰਿਸ਼ੀ ਦਾ ਕਹਿਣਾ ਨਹੀਂ ਮੰਨਿਆ, ਉਹਦਾ ਸੱਦਾ ਨਹੀਂ ਮੰਨਿਆ, ਇਸ ਕਰਕੇ ਉਹਨੂੰ ਖਾਰਾ ਹੋਣਾ ਪਿਆ ਤੇ ਇੰਨੇ ਗੁਣ ਹੋਣ ਦੇ ਬਾਵਜੂਦ ਵੀ ਉਹਦੇ ਕਰਮ ਨੇ ਉਹਦਾ ਪਿੱਛਾ ਨਹੀਂ ਛੱਡਿਆ। ਅਗਲੀ ਉਦਾਹਰਨ ਹੈ ਜੀ, ਦਾਦੀਲੇ ਲੰਕਾ ਗੜ੍ਹ।
ਉਪਾੜੀਲੇ ਰਾਵਣ ਬਣ।
ਉਪਾੜੀਲੇ ਰਾਵਣ ਬਣ।
ਸਲ ਬਿਸਲ ਆਣ ਤੋਖੀਲੇ ਹਰੀ।
ਸਲ ਬਿਸਲ ਆਣ ਤੋਖੀਲੇ ਹਰੀ।
ਕਰਮ ਕਰ ਕਛੌਟੀ ਮਫੀਟਸਰੀ।
ਕਰਮ ਕਰ ਕਛੌਟੀ ਮਫੀਟਸਰੀ।
ਹਾਂ, ਇਹਦੇ ਵਿੱਚ ਹਨੂਮਾਨ ਦਾ ਜ਼ਿਕਰ ਕੀਤਾ ਉਹਨਾਂ ਨੇ, ਕਹਿਣ ਲੱਗੇ ਦਾਦੀਲੇ ਲੰਕਾ ਗੜ੍ਹ, ਉਹ ਹਨੂਮਾਨ ਜੀ ਨੇ ਲੰਕਾ ਦੇ ਗੜ੍ਹ ਨੂੰ ਸਾੜ ਦਿੱਤਾ ਸੀ। ਉਪਾੜੀਲੇ ਰਾਵਣ ਬਣ, ਰਾਵਣ ਦੇ ਬਣ ਨੂੰ ਉਪਾੜ ਯਾਨੀ ਕਿ ਉਖਾੜ ਕੇ ਸੁੱਟ ਦਿੱਤਾ ਸੀ। ਸਲ ਬਿਸਲ ਆਣ ਤੋਖੀਲੇ ਹਰੀ, ਤੇ ਜਿਹੜੀ ਸੰਜੀਵਨੀ ਬੂਟੀ ਹੈ ਉਹ ਲਿਆ ਕਰਕੇ ਆਪਣੇ ਭਗਵਾਨ, ਆਪਣੇ ਹਰੀ ਸ੍ਰੀ ਰਾਮ ਜੀ ਨੂੰ ਖੁਸ਼ ਕੀਤਾ। ਪਰ ਕਰਮ ਕਰ ਕਛੌਟੀ ਮਫੀਟਸਰੀ, ਇੰਨੇ ਗੁਣ ਹੋਣ ਦੇ ਬਾਵਜੂਦ ਵੀ ਉਹਨਾਂ ਦੇ ਪਿਛਲੇ ਕਰਮ ਨੇ ਉਹਦਾ ਸਾਥ ਨਹੀਂ ਛੱਡਿਆ ਤੇ ਉਹਨੂੰ ਸਾਰੀ ਜ਼ਿੰਦਗੀ ਕੇਵਲ ਇੱਕ ਕਛੌਟੀ ਯਾਨੀ ਕਿ ਲੰਗੋਟੀ ਹੀ ਨਸੀਬ ਹੋਈ। ਉਹ ਸਾਰੀ ਉਮਰ ਲੰਗੋਟੀ ਦੇ ਵਿੱਚ ਹੀ ਫਿਰਦਾ ਰਿਹਾ। ਹੁਣ ਇਹਦੇ ਵਿੱਚ ਵੀ ਉਹਨਾਂ ਦੀ ਆਪਣੀ ਇੱਕ ਕਹਾਣੀ ਹੈ ਜੀ ਕਿ ਉਹਨਾਂ ਰਿਸ਼ੀ ਜਿਹੜੇ ਇਸ਼ਨਾਨ ਕਰਨ ਗਏ ਸਨ, ਉਹਨਾਂ ਦੇ ਵਸਤਰ ਚੋਰੀ ਕਰ ਲਏ ਤੇ ਫਿਰ ਉਹਨਾਂ ਨੇ ਸ਼ਰਾਪ ਦਿੱਤਾ ਤੇ ਉਹ ਸਾਰੀ ਉਮਰ ਫਿਰ ਉਸ ਲੰਗੋਟ ਦੇ ਵਿੱਚ ਹੀ ਫਿਰਦਾ ਰਿਹਾ, ਉਹਨੂੰ ਪੂਰੇ ਵਸਤਰ ਨਸੀਬ ਨਹੀਂ ਹੋਏ। ਇਹ ਉਹਨਾਂ ਦੀ ਆਪਣੀ ਕਹਾਣੀ ਹੈ। ਇਹ ਭਗਤ ਲੋਚਨ ਜੀ ਜ਼ਿਕਰ ਕਰ ਰਹੇ ਨੇ ਉਦਾਹਰਨਾਂ ਦੇ ਕਰਕੇ ਕਿ ਪਿਛਲੇ ਕਰਮ ਜਿਹੜੇ ਨੇ ਉਹ ਸਾਥ ਨਹੀਂ ਛੱਡਦੇ, ਇਸ ਕਰਕੇ ਜੇ ਤੈਨੂੰ ਕੋਈ ਦੁੱਖ ਵੀ ਮਿਲਿਆ ਤੇ ਤੇਰੇ ਆਪਣੇ ਕਰਮਾਂ ਦੇ ਕਰਕੇ ਹੀ ਹੈ। ਪੂਰਬਲੋ ਕ੍ਰਿਤ ਕਰਮ ਨਾ ਮਿਟੈ ਰੀ ਘਰ ਗੇਹਣ।
ਪੂਰਬਲੋ ਕ੍ਰਿਤ ਕਰਮ ਨਾ ਮਿਟੈ ਰੀ ਘਰ ਗੇਹਣ।
ਤਾਚੇ ਮੋਹਿ ਜਾਪੀਅਲੇ ਰਾਮ ਚੇ ਨਾਮੰਗ।
ਤਾਚੇ ਮੋਹਿ ਜਾਪੀਅਲੇ ਰਾਮ ਚੇ ਨਾਮੰਗ।
ਤਾਚੇ ਮੋਹਿ ਜਾਪੀਅਲੇ ਰਾਮ ਚੇ ਨਾਮੰ।
ਤਾਚੇ ਮੋਹਿ ਜਾਪੀਅਲੇ ਰਾਮ ਚੇ ਨਾਮੰ।
ਬਦਤ ਤ੍ਰਿਲੋਚਨ ਰਾਮ ਜੀ।
ਬਦਤ ਤ੍ਰਿਲੋਚਨ ਰਾਮ ਜੀ।
ਸ੍ਰੀ ਸੈਣ।